ਅੱਜ ਅਸੀਂ ਗੱਲ ਕਰਦੇ ਹਾਂ ਸੰਖਿਆਵਾਂ ਦੇ ਉੱਪਰ ਇੱਕ ਕਿਰਿਆ ਜਿਹਦਾ ਨਾਂ ਹੈ ਸੰਖਿਆ ਦਾ ਵਿਸਤ੍ਰਿਤ ਰੂਪ ਬਣਾਉਣਾ, ਉਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਵਿਸਤ੍ਰਿਤ ਹੈ ਕੀ। ਵਿਸਤ੍ਰਿਤ ਦਾ ਮਤਲਬ ਹੈ ਕੋਈ ਵੀ ਤੁਹਾਨੂੰ ਜੇਕਰ ਵਸਤੂ ਦਿੱਤੀ ਹੈ, ਕੋਈ ਸੰਖਿਆ ਦਿੱਤੀ ਹੈ, ਉਸ ਨੂੰ ਖੋਲ ਕੇ ਲਿਖਣਾ। ਇੱਕ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ, ਇਹ ਪੈਨ ਹੈ, ਪੈਨ ਇੱਕ ਹੈ। ਹੁਣ ਮੈਨੂੰ ਖੋਲਣਾ, ਵਿਸਤ੍ਰਿਤ ਰੂਪ ਬਣਾ ਰਿਹਾ ਇਹਦਾ। ਪੈਨ ਦੇ ਨਾਲ ਮੈਨੂੰ ਕੀ ਮਿਲ ਗਿਆ? ਇਹਦਾ ਕੈਪ। ਮੈਂ ਹੋਰ ਖੋਲ ਦਿੱਤਾ ਪੈਨ ਦੇ, ਫਿਰ ਮੇਰੇ ਕੋਲ ਕਿੰਨੇ ਹਿੱਸੇ ਹੋ ਗਏ? ਇੱਕ, ਦੋ, ਤਿੰਨ। ਹੁਣ ਮੈਂ ਇਹਦੇ ਵਿੱਚੋਂ ਇਹਦਾ ਰਿਫਿਲ ਵੀ ਕਰ ਦਿੱਤਾ ਤੇ ਮੇਰੇ ਕੋਲ ਇਹਦੇ ਕਿੰਨੇ ਹਿੱਸੇ ਹੋ ਗਏ? ਚਾਰ। ਭਾਵ ਕਿ ਚਾਰ ਚੀਜ਼ਾਂ ਨਾਲ ਮਿਲ ਕੇ ਬਣਿਆ ਹੋਇਆ ਇੱਕ ਪੈਨ ਸੀ। ਹੁਣ ਆਪਾਂ ਗੱਲ ਕਰਦੇ ਹਾਂ ਸੰਖਿਆ ਦੀ। ਸੰਖਿਆ ਦਾ ਵਿਸਤ੍ਰਿਤ ਰੂਪ ਬਣਾਉਣਾ। ਨਾਮ ਹੈ ਤਿੰਨ ਸੌ ਬਾਨਵੇਂ। ਸੰਖਿਆ ਦਾ ਕੀ ਨਾਮ ਹੈ? ਤਿੰਨ ਸੌ ਬਾਨਵੇਂ। ਹੁਣ ਤਿੰਨ ਸੌ ਬਾਨਵੇਂ ਦੇ ਵਿੱਚ ਅੰਕ ਕਿੰਨੇ ਹਨ? ਇੱਕ, ਦੋ, ਤਿੰਨ। ਭਾਵ ਕਿ ਇਹਦੇ ਵਿੱਚ ਸਥਾਨ ਵੀ ਤਿੰਨ ਹਨ। ਤਿੰਨ ਸਥਾਨ ਕਿਹੜੇ ਕਿਹੜੇ ਹਨ? ਪਹਿਲਾਂ ਆਪਾਂ ਉਹ ਸਮਝ ਲੈਂਦੇ ਹਾਂ, ਇਕਾਈ, ਦਹਾਈ ਤੇ ਸੈਂਕੜਾ। ਹੁਣ ਅਸੀਂ ਇਸ ਨੂੰ ਖੋਲ ਕੇ ਲਿਖਾਂਗੇ ਉਸ ਦੇ ਸਥਾਨ ਦੇ ਮੁੱਲ ਦੇ ਹਿਸਾਬ ਨਾਲ। ਉਸ ਸਥਾਨ ਦਾ ਮੁੱਲ ਕਿਵੇਂ ਆ? ਜਦੋਂ ਅਸੀਂ ਇਹਨੂੰ ਬੋਲਿਆ ਤਾਂ ਇਹਨੂੰ ਕਿਹਾ ਸੈਂਕੜੇ ਦੀ ਥਾਂ ਤੇ, ਇਸ ਕਰਕੇ ਤਿੰਨ ਸੌ। ਇਹਨੂੰ ਕੀ ਬੋਲਿਆ? ਤਿੰਨ ਸੌ। ਇੱਕ ਗੱਲ ਧਿਆਨ ਦੇਣ ਯੋਗ ਹੈ, ਜਦੋਂ ਅਸੀਂ ਸੰਖਿਆ ਨੂੰ ਪੜ੍ਹਨਾ ਹੈ ਤਾਂ ਇਸ ਸਾਈਡ ਤੇ ਹੀ ਪੜਾਂਗੇ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਤਿੰਨ ਸੌ ਜਮਾ ਨੌ ਦਾ ਸਥਾਨ ਕਿਹੜਾ ਹੈ? ਦਹਾਈ। ਦਹਾਈ ਦਾ ਮਤਲਬ ਹੁੰਦਾ ਹੈ ਦਸ ਵਸਤੂਆਂ ਜਾਂ ਇੱਕ ਬੰਡਲ। ਜਿਵੇਂ ਆਪਾਂ ਤੀਲੀ ਬੰਡਲ ਦੀ ਗੱਲ ਕਰਦੇ ਹਾਂ, ਇੱਕ ਬੰਡਲ, ਇੱਕ ਬੰਡਲ ਵਿੱਚ ਦਸ ਤੀਲੀਆਂ ਹੁੰਦੀਆਂ ਹਨ, ਤਾਂ ਬੰਡਲ ਨੂੰ ਅਸੀਂ ਕਹਿੰਦੇ ਹਾਂ ਦਹਾਈ। ਦਸ ਵਸਤੂਆਂ ਦੀ ਇੱਕ ਬੰਡਲ ਜਿਹੜਾ ਬਣਾਉਂਦੇ ਆ ਉਸ ਨੂੰ ਦਹਾਈ ਕਹਿੰਦੇ ਆ। ਤਾਂ ਦਹਾਈ ਦੇ ਸਥਾਨ ਤੇ ਨੌ ਅੰਕ ਹੈ। ਨੌ ਬੰਡਲ ਆਪਣੇ ਕੋਲ ਦਸ ਦਸ ਦੇ ਆ ਤੇ ਨੌ ਦਾਇਆ ਕਿੰਨਾ ਹੋ ਗਿਆ? ਨੱਬੇ। ਤਿੰਨ ਸੌ ਜਮਾ ਨੱਬੇ ਜਮਾ ਹੁਣ ਦੋ ਹੈ। ਦੋ ਕਿਹੜੇ ਸਥਾਨ ਤੇ ਹੈ? ਇਕਾਈ। ਇਕਾਈ ਦਾ ਮਤਲਬ ਇੱਕ ਅੰਕ, ਇੱਕ ਵਸਤੂ। ਪਰ ਉਸ ਸਥਾਨ ਤੇ ਕਿੰਨੀਆਂ ਵਸਤੂਆਂ ਪਈਆਂ ਹਨ? ਦੋ। ਇੱਕ ਇੱਕ ਦੇ ਕਿੰਨੇ ਵਸਤੂਆਂ ਨੇ? ਦੋ। ਤਾਂ ਇਹਦਾ ਉੱਤਰ ਹੈਗਾ ਦੋ। ਤਿੰਨ ਸੌ ਜਮਾ ਨੱਬੇ ਜਮਾ ਦੋ, ਇਹ ਤਾਂ ਹੋ ਗਿਆ ਇਹਦਾ ਰੂਪ। ਇੱਕ ਆਪਾਂ ਥੋੜੀ ਜਿਹੀ ਵੱਡੀ ਸੰਖਿਆ ਲੈਂਦੇ ਹਾਂ, ਉਸ ਨੂੰ ਅਸੀਂ ਦੂਸਰੇ ਰੂਪ ਵਿੱਚ ਸਥਾਨਕ ਮੁੱਲ ਬਣਾਉਂਦੇ ਹਾਂ।
ਤਿੰਨ ਹਜ਼ਾਰ ਚਾਰ ਸੌ ਤਿਰਾਸੀ, ਇਸ ਦਾ ਅਸੀਂ ਸਥਾਨਕ ਮੁੱਲ ਵੇਖਦੇ ਹਾਂ ਤੇ ਨਾਲ ਹੀ ਅਸੀਂ ਇਹਦਾ ਵਿਸਤ੍ਰਿਤ ਰੂਪ ਬਣਾਵਾਂਗੇ। ਕਿਵੇਂ ਬਣਾਵਾਂਗੇ? ਲਓ ਜੀ, ਸਭ ਤੋਂ ਪਹਿਲਾਂ ਅਸੀਂ ਇਹਨੂੰ ਲਿਖਾਂਗੇ ਤਿੰਨ, ਮਗਰ ਕਿੰਨੇ ਅੰਕ ਨੇ? ਇੱਕ, ਦੋ, ਤਿੰਨ। ਤੇ ਇਹਦਾ ਸਥਾਨ ਕਿਹੜਾ? ਇਕਾਈ, ਦਹਾਈ, ਸੈਂਕੜਾ, ਹਜ਼ਾਰ। ਮੈਂ ਤੁਹਾਡੀ ਸਹੂਲਤ ਵਾਸਤੇ ਲਿਖ ਵੀ ਦੇਣਾ, ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ। ਅਸੀਂ ਇਹਨੂੰ ਬੋਲਿਆ ਸੀ ਤਿੰਨ ਹਜ਼ਾਰ। ਹਜ਼ਾਰ ਦੇ ਵਿੱਚ ਤਿੰਨ ਸਿਫਰਾਂ ਹੁੰਦੀਆਂ ਹਨ, ਅੰਕ ਤਿੰਨ ਹਨ ਪਿੱਛੇ, ਤਾਂ ਇਹਦਾ ਮੁੱਲ ਕਿੰਨਾ ਹੈ? ਤਿੰਨ ਹਜ਼ਾਰ। ਅਗਲਾ ਆ ਗਿਆ ਅੰਕ ਸੈਂਕੜਾ, ਤੇ ਇਹਨੂੰ ਸੈਂਕੜੇ ਤੋਂ ਸ਼ੁਰੂ ਕਰਾਂਗੇ, ਚਾਰ, ਮਗਰ ਕਿੰਨੇ ਅੰਕ ਸਿਫਰਾਂ ਲੱਗਣਗੀਆਂ? ਦੋ, ਚਾਰ ਸੌ। ਇਸ ਤੋਂ ਬਾਅਦ ਅੱਗੇ ਆ ਗਿਆ ਤੀਸਰਾ ਅੰਕ ਜਿਹੜਾ ਹੈਗਾ ਉਹ ਹੈਗਾ ਦਹਾਈ ਵਾਲੇ ਸਥਾਨ ਦੇ ਹੇਠਾਂ ਲਿਖਾਂਗੇ ਅੱਸੀ, ਤੇ ਜਿਹੜਾ ਲਾਸਟ ਵਾਲਾ ਹੈ ਉਹ ਹੈਗਾ ਤਿੰਨ ਇਕਾਈਆਂ ਨੇ, ਤੇ ਇਹਦੇ ਥੱਲੇ ਲਿਖ ਦਿਆਂਗੇ। ਇਹ ਵਿਸਤ੍ਰਿਤ ਰੂਪ ਦਾ ਦੂਜਾ ਤਰੀਕਾ ਵੀ ਹੈ।